ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜਨੇਤਪੁਰਾ, ਤਹਿਸੀਲ ਜਗਰਾਵਾਂ, ਜ਼ਿਲ੍ਹਾ ਲੁਧਿਆਣਾ ਵਿਖੇ ਬਾਬਾ ਕੁਲਦੀਪ ਸਿੰਘ ਜੀ ਬਾਦਸ਼ਾਹ, ਜੋ ਇੱਥੋਂ ਦੇ ਗੱਦੀ ਦੇ ਵਾਰਸ ਹੈ। ਅੱਜ ਇੱਥੇ ਮੇਲਾ ਲਗਾਇਆ ਜਾ ਰਿਹਾ ਹੈ ਅਤੇ ਉਸ ਮੇਲੇ ਦੌਰਾਨ ਬਹੁਤ ਸੰਗਤਾਂ ਇਕੱਠੀਆਂ ਹੋਈਆਂ, ਬੜੀ ਧੂਮ-ਧਾਮ ਅਤੇ ਸ਼ਰਧਾ ਨਾਲ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾਂਦਾ ਹੈ। ਪਤਾ ਲੱਗਿਆ ਹੈ ਕਿ ਇਹ ਪਿਛਲੇ ਇੱਕੀ ਸਾਲਾਂ ਤੋਂ ਲਗਾਤਾਰ ਹਰ ਸਾਲ ਇਹ ਮੇਲਾ ਮਨਾਇਆ ਜਾਂਦਾ ਹੈ ਅਤੇ ਸੰਗਤਾਂ ਦੂਰੋਂ ਦੂਰੋਂ ਅਤੇ ਨੇੜਿਓਂ ਨੇੜਿਓਂ ਇੱਥੇ ਬੜੀ ਹੀ ਸ਼ਰਧਾ ਨਾਲ ਆਪਣੀਆਂ ਇੱਛਾ ਲੈ ਕੇ ਇੱਥੇ ਹਾਜ਼ਰ ਹੁੰਦੀਆਂ ਹਨ ਅਤੇ ਬੜੇ ਧੂਮ ਧੜਾਕੇ ਨਾਲ ਇੱਥੇ ਮੇਲਾ ਮਨਾਇਆ ਜਾਂਦਾ ਹੈ। ਇੱਥੇ ਇਸ ਦਿਨ ਮਹੰਤ ਵੀ ਇੱਥੇ ਪਹੁੰਚਦੇ ਹੈ, ਉਹ ਖੁਸ਼ੀ ਦੇ ਵਿੱਚ ਝੂਮ ਉੱਠਦੇ ਹੈ। ਪਤਾ ਲੱਗਦਾ ਹੈ ਵੇਖਣ ਦੇ ਵਿੱਚ ਇਸ ਟਾਈਮ ਇੱਥੇ ਸਾਰੀਆਂ ਸੰਗਤਾਂ ਮਸਤ ਹੋ ਜਾਂਦੀਆਂ ਹਨ ਅਤੇ ਬਾਬਾ ਜੀ ਨੇ ਸਾਰਿਆਂ ਦੀਆਂ ਇੱਛਾ ਪੂਰਨ ਕਰਨ ਵਾਸਤੇ ਅਰਦਾਸਾਂ ਕਰਦੇ ਹਨ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਜਨੇਤਪੁਰਾ, ਤਹਿਸੀਲ ਜਗਰਾਵਾਂ ਵਿੱਚ ਮੇਲੇ ਦੀਆਂ। ਇਸ ਮੇਲੇ ਮੇਲੇ ਦੌਰਾਨ ਸੰਗਤਾਂ ਨੂੰ ਅਟੁੱਟ ਲੰਗਰ ਵੀ ਵਰਤਾਇਆ ਜਾਂਦਾ ਹੈ ਅਤੇ ਬਹੁਤ ਖੁਸ਼ੀ ਦੇ ਨਾਲ ਇਹ ਸੰਗਤਾਂ ਆਉਂਦੀਆਂ ਹਨ ਅਤੇ ਦੇਖੋ ਬਾਬਾ ਜੀ ਦੇ ਕਿਸ ਤਰ੍ਹਾਂ ਹਾਰ ਵੀ ਪਾਏ ਜਾਂਦੇ ਹਨ ਅਤੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਇਹ ਇੱਥੇ ਪਹੁੰਚਦੇ ਹਨ ਅਤੇ ਲੋਕ ਖੁਸ਼ੀ ਦੇ ਵਿੱਚ ਝੂਮਦੇ ਆ। ਅਤੇ ਕਈਆਂ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ ਕਿ ਇਹ ਮੇਲੇ ਦੇ ਵਿੱਚ ਦੱਸਦੇ ਹਨ ਕਿ ਅਸੀਂ ਬੜੀਆਂ ਇੱਛਾ ਰੱਖ ਕੇ ਇੱਥੇ ਆਉਂਦੇ ਹਾਂ ਅਤੇ ਸਾਡੀਆਂ ਇੱਛਾ ਪੂਰੀਆਂ ਹੁੰਦੀਆਂ ਹਨ ਅਤੇ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ। ਇਸ ਦਿਨ ਪੂਰਾ ਦਿਨ ਸੁਬਾਹ ਦੇ ਸਮੇਂ ਇੱਕ ਬੇੜਾ ਬਣਾਇਆ ਜਾਂਦਾ ਹੈ। ਬਾਬਾ ਜੀ ਦੱਸਦੇ ਹਨ, ਇਸ ਬੇੜੇ ਵਿੱਚ ਲੋਕਾਂ ਦੇ ਦੁੱਖ ਦਰਦ ਲੈ ਕੇ ਇਹ ਬੇੜਾ ਸ਼ਾਮ ਨੂੰ ਪੰਜ ਛੇ ਵਜੇ ਦੇ ਕਰੀਬ ਨਦੀ ਵਿੱਚ ਤਾਰਿਆ ਜਾਂਦਾ ਹੈ ਅਤੇ ਲੋਕਾਂ ਦੇ ਇੱਛਾਵਾਂ ਹੈ ਜੋ ਪੂਰੀਆਂ ਹੁੰਦੀਆਂ ਹਨ, ਦੁੱਖ ਤਕਲੀਫਾਂ ਦਾ ਨਾਸ਼ ਹੁੰਦਾ ਹੈ। ਅਤੇ ਇਹ ਬਾਬਾ ਜੀ ਹੈ ਜੋ ਬਹੁਤ ਆਪਣੀ ਮਿਹਨਤ ਕਰਕੇ ਇਹ ਕੰਮ ਸਾਰਾ ਕਰਦੇ ਹੈ ਅਤੇ ਸੰਗਤਾਂ ਕਈ ਵਾਰ ਇਸ ਲੰਗਰ ਦੇ ਵਿੱਚ ਹਿੱਸਾ ਵੀ ਪਾਉਂਦੀਆਂ ਹਨ, ਪਰ ਸਾਰਾ ਜੋ ਹੈ ਖਰਚਾ ਇਹ ਬਾਬਾ ਜੀ ਖੁਦ ਉਠਾਉਂਦੇ ਹੈ ਅਤੇ ਇਹ ਬਹੁਤ ਮਿਹਨਤ ਕਰਦੇ ਆ। ਸੰਗਤਾਂ ਨੂੰ ਕਿਸੇ ਨੂੰ ਇਹ ਕਿਹਾ ਨਹੀਂ ਜਾਂਦਾ ਕਿ ਤੁਸੀਂ ਇਹ ਖਰਚਾ ਕਰੋ, ਆਪਣੀ ਸ਼ਰਧਾ ਦੇ ਨਾਲ ਜੋ ਕੋਈ ਵੀ ਇਹ ਸੇਵਾ ਕਰ ਸਕਦਾ ਹੈ। ਅਤੇ ਇਸ ਦਿਨ ਨਗਰ ਵਾਸੀ ਵੀ ਇਸ ਵਿੱਚ ਬੜੀ ਧੂਮ ਧਾਮ ਨਾਲ ਸ਼ਾਮਲ ਹੁੰਦੇ ਹਨ। ਇਹ ਬਾਬਾ ਜੀ ਕੁਲਦੀਪ ਸਿੰਘ ਬਾਦਸ਼ਾਹ ਜੀ ਹੈ ਜੋ ਇਸ ਟਾਈਮ ਇਸ ਗੱਦੀ ਦੇ ਉੱਤੇ ਬਿਰਾਜਮਾਨ ਹਨ। ਆਓ ਦੇਖਦੇ ਹਾਂ ਪਿੰਡ ਜਨੇਤਪੁਰਾ, ਜ਼ਿਲ੍ਹਾ ਲੁਧਿਆਣਾ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਲਾਹਨਤ ਉਸ।
ਮੇਲਾ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਨੰਬਰਦਾਰ ਜੀ, ਬੋਲੇ ਸੋ ਨਿਹਾਲ। ਲਓ ਜੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਹੋਏ ਪਹੁੰਚੇ ਹੋਏ ਸਤਿਕਾਰਯੋਗ ਡਾਕਟਰ ਸੁਖਕਰਨ ਸਿੰਘ ਜੀ, ਪ੍ਰੈਸ ਰਿਪੋਰਟਰ, ਬਹੁਤ ਸ਼ਰਧਾ ਦੇ ਨਾਲ ਇੱਥੇ ਆਉਂਦੇ ਨੇ। ਇਹਨਾਂ ਦਾ ਬਾਬਾ ਜੀ ਮਾਨ ਤਾਨ ਬਹੁਤ ਸ਼ਰਧਾ ਨਾਲ ਕਰਦੇ ਆ। ਬੋਲ ਸੱਚੇ ਖਵਾਜੇ ਪੀਰ ਦਾ।
ਦੇਣਾ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਮੇਲੇ ਤੇ ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਸਾਰਿਆਂ ਨੂੰ ਇੱਥੇ ਜੀ ਆਇਆਂ ਕਹਿੰਦੇ ਆ। ਮੈਂ doctor Jaskaran Singh Sandhwan, chairman Nirbhay Human Rights Organisation Punjab ਤੇ press reporter Kotkapura press club ਕਰ ਭਲਾ ਹੋ ਭਲਾ ਦਾ ਵੀ ਚੇਅਰਮੈਨ ਹੈ। ਅਸੀਂ ਇੱਥੇ ਅੱਜ ਪਹੁੰਚੇ ਹਾਂ, ਇੱਥੋਂ ਦਾ ਮਾਹੌਲ ਵੇਖਿਆ, ਬਹੁਤ ਵਧੀਆ ਮਾਹੌਲ ਹੈ, ਨਸ਼ਾ ਰਹਿਤ ਹੈ ਤੇ ਬਹੁਤ ਸੂਝਵਾਨ ਲੋਕ ਇੱਥੇ ਆਉਂਦੇ ਹੈ। ਤੇ ਬਾਬਾ ਜੀ ਨਾਲ ਮੇਰੀ ਗੱਲਬਾਤ ਵੀ ਹੋਈ ਹੈ ਥੋੜੀ ਦੇਰ ਪਹਿਲਾਂ। ਇਹਨਾਂ ਨੇ ਦੱਸਿਆ ਕਿ ਤਕਰੀਬਨ ਇੱਕੀ ਸਾਲ ਤੋਂ ਇਹ ਅਸੀਂ ਮੇਲਾ ਮਨਾ ਰਹੇ ਹਾਂ। ਇੱਥੇ ਸੰਗਤਾਂ ਆਉਂਦੀਆਂ ਤੇ ਸਵੇਰ ਅਸੀਂ ਬੇੜਾ ਤਿਆਰ ਕਰਦੇ ਹਾਂ ਤੇ ਸ਼ਾਮ ਨੂੰ ਤਕਰੀਬਨ ਪੰਜ ਛੇ ਵਜੇ ਦੇ ਕਰੀਬ ਅਸੀਂ ਬੇੜਾ ਤਾਰ ਕੇ ਆਉਨੇ ਆ। ਤੇ ਜੋ ਵੀ ਇੱਥੇ ਸੰਗਤਾਂ ਆਉਂਦੀਆਂ, ਉਹਨਾਂ ਦੀਆਂ ਇੱਛਾ ਪੂਰੀਆਂ ਹੁੰਦੀਆਂ ਤੇ ਉਹਨਾਂ ਨੂੰ ਕੋਈ ਦੁੱਖ ਤਕਲੀਫ, ਜੋ ਕੋਈ ਕਸ਼ਟ ਹੁੰਦੇ ਆ, ਉਹ ਵੀ ਕੱਟੇ ਜਾਂਦੇ ਆ। ਤਕਰੀਬਨ ਚਾਰ ਪੰਜ ਸਾਲ ਤੋਂ ਮੈਂ ਲਗਾਤਾਰ ਇੱਥੇ ਆ ਰਿਹਾ ਤੇ ਵੇਖ ਰਿਹਾ ਕਿ ਬਹੁਤ ਵਧੀਆ ਮਾਹੌਲ ਹੁੰਦਾ ਇੱਥੇ ਤੇ ਬਹੁਤ ਖੁਸ਼ੀ ਹੁੰਦੀ ਹੈ। ਇੱਥੇ ਅਸੀਂ ਪਿੰਡ ਜਨੇਤਪੁਰਾ, ਤਹਿਸੀਲ ਜਗਰਾਵਾਂ, ਜ਼ਿਲ੍ਹਾ ਲੁਧਿਆਣਾ ਵਿਖੇ ਪਹੁੰਚੇ ਹਾਂ। ਪਿੰਡ ਜਨੇਤਪੁਰਾ ਵਿਖੇ ਬਹੁਤ ਭਾਰੀ ਮੇਲਾ ਲੱਗਦਾ ਹੈ ਹਰ ਸਾਲ ਦੀ ਤਰ੍ਹਾਂ। ਚਾਰ ਪੰਜ ਸਾਲ ਤਾਂ ਮੈਂ ਸਾਨੂੰ ਵੀ ਹੋ ਗਏ ਇੱਥੇ ਆਉਂਦਿਆਂ ਨੂੰ। ਤੇ ਬਾਬਾ ਜੀ ਸਾਡੇ ਨਾਲ ਅੱਜ, ਜਿਨ੍ਹਾਂ ਦਾ ਨਾਮ ਕੁਲਦੀਪ ਸਿੰਘ ਬਾਦਸ਼ਾਹ ਜੀ ਹੈ, ਜੋ ਇਸ ਗਰ- ਗੱਦੀ ਤੇ ਬਿਰਾਜਮਾਨ ਹੈ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਇੱਥੇ ਜਿਹੜਾ ਮੇਲਾ ਲੱਗਦਾ, ਇਹਦਾ ਕੀ ਮਹੱਤਤਾ ਹੈ ਜੀ, ਕਿਸ ਤਰ੍ਹਾਂ ਲੱਗਦਾ ਇਹ, ਕੋਈ ਅਮ, ਇਤਿਹਾਸਕ ਹੈ ਜਾਂ?
ਇਹ ਜੋ ਵੀ ਮੇਲਾ ਇਹ ਲੱਗਦਾ ਹੈ, ਫਕੀਰ ਸ਼ਾਹ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ। ਉਹਨਾਂ ਦਾ ਪੜੋਤਾ ਵਾ, ਉਹਨਾਂ ਦਾ ਮੇਲਾ ਜੋ ਜਹਾਂਗੀਰ ਦੇ ਵਿੱਚ ਲੱਗਦਾ ਵਾ, ਉਹਨਾਂ ਦੀ ਯਾਦ ਨੂੰ ਤੀਜਾ ਤਾਜ਼ਾ ਕਰਕੇ ਤੇ ਅਸੀਂ ਇਹ ਸ- ਹਰ ਸਾਲ ਇਸ ਦਿਨ ਤੇ ਇਹ ਲੰਗਰ ਦਾ ਭੰਡੂਰ ਭੰਡਾਰੇ ਚਲਾਏ ਜਾਂਦੇ ਆ, ਜੋ ਬੱਚਿਆਂ ਨੂੰ ਗਿਆਨ ਦਿੱਤਾ ਜਾਂਦਾ ਵੀ ਅੱਗੇ ਤੋਂ ਕੋਈ ਨਸ਼ਾ ਜਾਂ ਕੋਈ ਵੀ ਗਲਤ ਰਸਤੇ ਤੇ ਨਹੀਂ ਤੁਰਨਾ।
ਤੇ ਇੱਥੇ ਬਹੁਤ ਭਾਰੀ ਗਿਣਤੀ ਦੇ ਵਿੱਚ ਲੋਕ ਆਉਂਦੇ ਆ, ਕਿ ਉਹਨਾਂ ਦੀਆਂ ਆਸਾਂ ਮੁਰਾਦਾਂ ਕੀ ਹੁੰਦੀਆਂ, ਦਿਲ ਦੇ ਇੱਛਾਵਾਂ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਚਲੋ ਜੋ ਤਾਂ ਉਹਨਾਂ ਦੀਆਂ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਬਿਹਾਰ ਬੰਗਾਲ ਤੱਕ, ਮਹਾਰਾਸ਼ਟਰ ਤੱਕ ਲੋਕ ਆ ਰਹੇ ਆ, ਅੱਜ ਵੀ ਹਾਜ਼ਰ ਆ। ਤੇ ਇਹ ਤਾਂ ਉਹਨਾਂ ਦੀ ਜੇ ਤਮੰਨਾ ਪੂਰੀ ਹੁੰਦੀ ਤਾਂ ਹੀ ਆਉਂਦੇ ਆ।
ਤੁਹਾਨੂੰ ਕਦੋਂ ਦਾ ਇਸ ਗੱਦੀ ਦੇ ਨਾਲ ਪਿਆਰ ਆ ਜਾਂ ਇਸ ਗੱਦੀ 'ਤੇ ਤੁਸੀਂ ਬਿਰਾਜਮਾਨ ਹੈ?
ਮੈਨੂੰ ਆ ਇੱਕੀਵਾਂ ਮੇਲਾ ਹੋ ਗਿਆ, ਇੱਕੀ ਸਾਲ ਤੋਂ ਲਗਾਤਾਰ ਮੈਂ ਮੇਲੇ ਕਰਦਾ।
ਤਾਂ ਕੀ ਮਹੱਤਤਾ ਹੁੰਦੀ ਹੈ ਵੀ ਪਿੰਡ ਲੋਕ ਇਕੱਠੇ ਹੋ ਕੇ ਸ਼ਰਧਾ ਭਾਵਨਾ ਨਾਲ ਇਹ ਦਿਨ ਮਨਾਉਂਦੇ ਆ ਅਤੇ ਨਸ਼ਿਆਂ ਤੋਂ ਰਹਿਤ ਹੁੰਦਾ ਇਹ?
ਸਾਰੇ ਲੋਕਾਂ ਦੇ ਸਹਿਯੋਗ ਨਾਲ, ਤਿਲ ਫੁੱਲ ਨਾਲ, ਕੋਈ ਖੰਡ ਦੇ ਗਿਆ, ਕੋਈ ਘਿਓ ਦਾ ਟੀਨ ਦੇ ਗਿਆ, ਕੋਈ ਕੁਛ ਦੇ ਗਿਆ, ਕੋਈ ਕੁਛ ਦੇ ਗਿਆ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਾਇਆ ਜਾਂਦਾ। ਜੋ ਵੀ ਬੱਚੇ ਆਉਂਦੇ ਉਹਨਾਂ ਨੂੰ ਇਹੀ ਪ੍ਰੇਰਨਾ ਦਿੱਤੀ ਜਾਂਦੀ ਆ, ਜਾਂ ਕਿਸੇ ਬੱਚੀ ਦੀ ਫੀਸ ਨਹੀਂ ਭਰੀ ਜਾਂਦੀ, ਉਹਦੀ ਫੀਸ ਵੀ ਭਰੀ ਜਾਂਦੀ ਆ, ਮੁਫਤ, ਨਸ਼ੇ ਤੋਂ ਮੁਕਤ ਕੀਤਾ ਜਾਂਦਾ।
ਕਿਸ ਤਰ੍ਹਾਂ ਦੀ ਇਸ ਮੇਲੇ ਦੀ ਸ਼ੁਰੂਆਤ ਹੁੰਦੀ ਹੈ ਅਤੇ ਕਿਸ ਤਰ੍ਹਾਂ ਇਸ ਦੀ ਸਮਾਪਤੀ ਹੁੰਦੀ ਹੈ, ਉਹਦੇ ਬਾਰੇ ਦੱਸੋ।
ਇਹ ਮੇਲੇ 'ਤੇ ਸ਼ੁਰੂਆਤ ਕਰਨ ਲੱਗੇ ਪਹਿਲਾਂ ਜੋ ਵੀ ਆ ਬੇੜੇ ਬਣਾਏ ਜਾਂਦੇ ਆ, ਸ਼ਾਮ ਨੂੰ ਸਾਢੇ ਪੰਜ ਵਜੇ ਬੇੜੇ ਤਾਰੇ ਜਾਂਦੇ ਆ।
ਉਹਦੇ ਵਿੱਚ ਲੋਕਾਂ ਦੀਆਂ ਇੱਛਾ ਭਾਵਨਾਵਾਂ,
ਜੋ ਵੀ ਜੋ ਲੋਕ ਦੀਆਂ ਇੱਛਾ ਭਾਵਨਾ ਪੂਰੀਆਂ ਹੁੰਦੀਆਂ ਤਾਂ ਹੀ ਲੋਕ ਆ ਰਹੇ ਆ, ਸਾਨੂੰ ਤਾਂ ਇਹ ਪਤਾ ਨਹੀਂ ਲੱਗਦਾ ਵੀ ਕਿਉਂ ਆ ਰਹੇ ਆ।
ਇਹ ਬਹੁਤ ਪੁਰਾਣੇ ਜੁੜੇ ਹੋਏ ਤੁਹਾਡੇ ਨਾਲ।
ਇਹ ਵੀਹ ਵੀਹ ਸਾਲ, ਇੱਕੀ ਇੱਕੀ ਸਾਲ ਤੋਂ ਆਏ, ਵੀਹ ਪੱਚੀ ਪੱਚੀ ਸਾਲ ਤੋਂ ਜੁੜੇ ਹੋਏ।
ਬਹੁਤ ਬਹੁਤ ਧੰਨਵਾਦ ਜੀ। ਇਹ ਬਾਬਾ ਜੀ ਨੇ ਦੱਸਿਆ ਕਿ ਅੱਜ ਤੋਂ ਨਹੀਂ, ਇਹ ਇੱਕੀ ਸਾਲ ਪੁਰਾਣਾ ਹੈ ਜਿਹੜਾ ਮੇਲਾ ਲੱਗ ਰਿਹਾ। ਇੱਥੇ ਲੋਕਾਂ ਦੀਆਂ ਬਹੁਤ ਇੱਛਾਵਾਂ ਪੂਰੀਆਂ ਹੁੰਦੀਆਂ ਅਤੇ ਬਹੁਤ ਹੀ ਸ਼ਰਧਾ ਨਾਲ ਇੱਥੇ ਲੋਕ ਇਸ ਮੇਲੇ ਦੇ ਵਿੱਚ ਹਿੱਸਾ ਲੈਂਦੇ ਆ ਅਤੇ ਬਹੁਤ ਧੂਮ-ਧਾਮ ਨਾਲ ਇਹ ਮੇਲਾ ਹੈ ਜਿਹੜਾ ਮਨਾਇਆ ਜਾਂਦਾ ਹੈ। ਜੀ ਬਾਈ ਜੀ, ਤੁਹਾਡਾ ਕੀ ਨਾਂ ਜੀ?
ਜਗਤਾਰ ਸਿੰਘ ਜੀ।
ਤੁਸੀਂ ਕਦੋਂ ਤੋਂ ਦੇਖ ਰਹੇ ਆ ਇਹ ਮੇਲਾ, ਕਿੰਨੇ ਚਿਰ ਤੋਂ ਲੱਗ ਰਿਹਾ ਤਕਰੀਬਨ ਅਤੇ ਕਿਸ ਤਰ੍ਹਾਂ ਦਾ ਇੱਥੋਂ ਦਾ ਮਾਹੌਲ ਹੁੰਦਾ ਜਦੋਂ ਇਹ ਮੇਲਾ ਲੱਗਦਾ?
ਸਾਨੂੰ ਇਹਨਾਂ ਨਾਲ ਜੁੜਿਆਂ ਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ। ਅਸੀਂ ਹਰੇਕ ਸਾਲ ਬੇੜਾ ਬਣਾ ਕੇ ਲਿਆਉਂਦੇ ਹਾਂ। ਜਿਹੜੀਆਂ ਸਾਡੀਆਂ ਸੀ ਦੁੱਖ ਤਕਲੀਫਾਂ ਹੁੰਦੀਆਂ, ਉਹ ਸੁੱਖਦੇ ਹਾਂ, ਤਾਂ ਉਹ ਬੇੜਾ ਬਣਾ ਕੇ ਜਦੋਂ ਤਾਰਦੇ ਹਾਂ ਤਾਂ ਸਾਡੀਆਂ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ, ਹੁਣ ਤੱਕ ਹੁੰਦੀਆਂ ਆਈਆਂ ਤੇ ਅੱਗੇ ਵਾਸਤੇ ਹੁੰਦੀਆਂ ਰਹਿਣਗੀਆਂ, ਇਹ ਤਾਂ ਬਾਬਾ ਜੀ ਜਾਣਦੇ।
ਇਹ ਤੁਸੀਂ ਵੀ ਅੰਦਰੂਨੀ ਤੌਰ 'ਤੇ ਇਹਨਾਂ ਨਾਲ ਪਹਿਲਾਂ ਤੋਂ ਜੁੜੇ ਆ ਕਿ ਤੁਸੀਂ ਇਹ ਮਾਹੌਲ ਕਿੰਨਾ ਕੁ ਇਕੱਠ ਹੁੰਦਾ, ਕਿੰਨੇ ਕੁ ਲੋਕ ਆਉਂਦੇ?
ਨਹੀਂ, ਅਸੀਂ ਇਹ ਦੇਖਿਆ ਸੀ ਇਹਨਾਂ ਕੋਲੇ ਇਕੱਠ ਹੁੰਦਾ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਬਾਬਾ ਜੀ ਕੋਲੇ ਪਾਵਰ ਹੈਗੀ ਆ, ਤਾਂ ਅਸੀਂ ਇਹਨਾਂ ਇੱਥੇ ਆਉਣ ਲੱਗੇ। ਜਦੋਂ ਅਸੀਂ ਇੱਥੇ ਆਉਣ ਲੱਗੇ ਫਿਰ ਸਾਨੂੰ ਆਪ ਹੀ ਪਤਾ ਲੱਗ ਗਿਆ। ਇਹਨਾਂ ਨਾਲ ਉਦੋਂ ਦੇ ਜੁੜੇ ਹੋਏ ਆ, ਘੱਟ ਤੋਂ ਘੱਟ ਸਤਾਰਾਂ ਅਠਾਰਾਂ ਸਾਲ ਹੋ ਗਏ।
ਹਰੇਕ ਮੇਲੇ 'ਤੇ ਆਉਂਦੇ ਤੁਸੀਂ
ਹਰੇਕ ਮੇਲੇ ਤੇ ਬੇੜਾ ਬਣਾ ਕੇ ਲੈ ਕੇ ਆਉਂਦੇ ਹਾਂ ਅਸੀਂ।
ਅਤੇ ਤੁਹਾਡੀਆਂ ਹਰੇਕ ਇੱਛਾਵਾਂ ਪੂਰੀਆਂ ਹੁੰਦੀਆਂ?
ਪੂਰੀਆਂ ਹੁੰਦੀਆਂ, ਜਿਹੜਾ ਵੀ ਸੁੱਖ ਲਈਏ ਉਹ ਪੂਰੀ ਹੁੰਦੀ ਹੈ।
ਹਾਂਜੀ।
ਦੁੱਖ ਤਕਲੀਫ ਹੋਵੇ, ਘਰ ਦੇ ਵਿੱਚ ਕੋਈ ਦੁੱਖ ਕਲੇਸ਼ ਹੋਵੇ ਜਾਂ ਕੋਈ ਬਿਮਾਰ ਹੋਵੇ, ਉਹ ਅਸੀਂ ਸੁੱਖ ਲੈਂਦੇ ਹਾਂ ਤੇ ਉਹ ਸਾਡੀਆਂ ਪੂਰੀਆਂ ਹੁੰਦੀਆਂ।
ਇਹਨਾਂ ਨੇ ਵੀ ਦੱਸਿਆ ਕਿ ਅਸੀਂ ਸਤਾਰਾਂ ਅਠਾਰਾਂ ਸਾਲ ਤੋਂ ਇਹਨਾਂ ਨਾਲ ਜੁੜੇ ਹੋਏ ਹਾਂ। ਬਾਬਾ ਜੀ ਨਾਲ ਬੇੜਾ ਬਣਾਇਆ ਜਾਂਦਾ ਹੈ ਅਤੇ ਸ਼ਾਮ ਨੂੰ ਇਹ ਬੇੜਾ ਹੈ ਜਿਹੜਾ ਨਦੀ ਦੇ ਵਿੱਚ ਤਾਰਿਆ ਜਾਂਦਾ ਹੈ। ਇਸ ਨਾਲ ਕੋਈ ਦੁੱਖਾਂ ਦੁੱਖ ਤਕਲੀਫ ਹੈ ਜਿਹੜੀਆਂ ਉਹ ਦੂਰ ਹੁੰਦੀਆਂ ਅਤੇ ਇੱਛਾਵਾਂ ਸਾਡੀਆਂ ਪੂਰੀਆਂ ਹੁੰਦੀਆਂ। ਮੈਂ Nirbhay Sach ਤੋਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।